ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ ਪ੍ਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ ਜਨੀ ਸਾਹਿਬ ਤੁਸੀਂ ਸੰਸਦ ਦੇ ਵਿੱਚ ਫੇਰ ਸਰਕਾਰ ਕੇ ਰੀਸ ਇੱਥੇ ਤੱਕੇ ਰੱਖੀ ਸਰ ਉਹ ਨਹੀਂ ਨਹੀਂ ਤੁਸੀਂ ਦੂਸਰੇ ਵਾਲੇ ਦੇ ਇਨਸਾਕ ਨੂੰ ਲੈ ਕੇ ਤੁਸੀਂ ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ ਉਸਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਵਰਕਰਾਰਾ ਮੈਂ ਜਦ ਘਰ ਚ ਆਇਆ ਐਂਟਰ ਕਰਿਆ ਕਮਰੇ ਚ ਬੜਿਆ ਸਾਹਮਣੇ ਸਿੱਧੂ ਦੀ ਫੋਟੋ ਸੀ ਉਹਨੂੰ ਇਹ ਲੱਗਿਆ ਕਿ ਮੰਨੋ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ ਮੈਂ ਘਰ ਹੀ ਐ ਸਿੱਧੂ ਦੇ ਤੁਸੀਂ ਕਿਹਾ ਸੀਗਾ ਕਿ ਸਰਕਾਰ ਨੇ ਕੁਝ ਨਹੀਂ ਕੀਤਾ ਇਨਸਾਫ ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ ਪਰਿਵਾਰ ਦੀ ਪੂਰੀ ਤਸੱਲੀ ਹੋਏਗੀ ਪਰਮਾਤਮਾ ਉਹ ਦਿਲ ਦੇ ਆਵੇਦ ਤੇ ਹੋਏਗਾ ਬਾਈ ਛੋਟੇ ਸਿੱਧੂ ਦਾ ਜਾਨ ਨਾ ਕੱਟਿਆ ਚੰਨੀ ਪਹੁੰਚੀ ਹੈ ਕੀ ਕਹਿਣਾ ਦਿਖਾਉਂ ਬਿਲਕੁਲ ਇੱਕ بڑے بڑے ਜਾਕਮ ਦੇ ਉੱਤੇ ਕਹਿੰਦੇ ਨਾ ਮਰਨ ਲੱਗੀ ਹੈ ਔਰ ਅਸੀਂ ਉਸੇ ਤਰੀਕੇ ਨਾਲ ਹੀ ਲੈ ਰਹੇ ਆਂ ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਇ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪਾਲ ਨੂੰ ਰੌਚਕ ਬਣਾਇਆ ਹੈ ਸਹਾਨਾ ਬਣਾਇਆ ਹੈ ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਨਾ ਤੁਹਾਡਾ ਸਾਰਿਆਂ ਦਾ ਪ੍ਰੈਸ ਦਾ ਜਿਹਨੇ ਵੀ ਤੁਸੀਂ ਇੱਥੇ ਚਾਹ ਕਦੋਂ ਗੱਲ ਕਰਨ ਬਥੇਰਾ ਧੰਨਵਾਦ ਕਰਦੇ ਅੰਕ ਜੀ ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਬਰਕਰਾਰ ਹੈ ਉਸੇ ਤਰ੍ਹਾਂ ਬੇਟਾ ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਸੀ ਕੇਸੀ ਨੂੰ ਕੋਈ ਸੈਲੀਬ੍ਰੇਟ ਕਰਨਾ ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜਨੇ ਆਪਣੇ ਆਪ ਰੋਕੇ ਨਹੀਂ ਰੁਕਦੇ ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ